ਇਲੈਕਸ਼ਨ ਹੈ, ਇਹ ਤੇ ਹੁੰਦੀ ਰਹਿੰਦੀ ਹੈ ਗੱਲਾਂ, ਹਾਰ ਜਿੱਤ ਹੁੰਦੀ ਰਹਿੰਦੀ ਹੈ।
ਹੂੰ ਹੂੰ
ਬਹੁਤ ਅ, ਇਹਨਾਂ ਨੇ ਬਹੁਤ ਅ, ਸਾਜ਼ਿਸ਼ਾਂ ਕੀਤੀ ਸੀ, ਸ- ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ ਇਹ ਜੋ ਯੂਨੀਅਨਸ ਨੂੰ ਅੱਗੇ ਕਰਕੇ, ਜਥੇਬੰਦੀਆਂ ਨੂੰ ਅੱਗੇ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਲੋਕਾਂ ਨੇ ਫਿਰ ਵੀ ਭਾਰਤੀ ਜਨਤਾ ਪਾਰਟੀ ਦੇ ਪ੍ਰਾਈਮ ਮਿਨਿਸਟਰ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਸਵੀਕਾਰ ਕੀਤਾ ਔਰ ਵੋਟਾਂ ਪਾਈ ਔਰ ਭਾਰਤੀ ਜਨਤਾ ਪਾਰਟੀ ਦੀ ਵੋਟ ਸ਼ੇਅਰ ਵਧੀ ਹੈ ਪੰਜਾਬ ਦੇ ਵਿੱਚ।
ਹੂੰ ਹੂੰ ਸੰਗਰੂਰ ਗੜ੍ਹ ਕਿਹਾ ਜਾਂਦਾ ਸੀ ਆਮ ਆਦਮੀ ਪਾਰਟੀ ਦਾ, ਉਹ ਇੱਕ ਵੱਡੇ ਮਾਰਜਨ ਜਿੱਤਿਆ ਮੀਤ ਹੇਅਰ, ਕੀ ਕਹੋਗੇ?
ਕਿਹੜੀਆਂ ਜਥੇਬੰਦੀਆਂ ਸੀ ਖੰਨਾ ਜਿਹੜੀਆਂ ਅੱਗੇ ਲੈ ਕੇ ਆਂਦੀਆਂ?
ਨਹੀਂ, ਠੀਕ ਹੈ, ਗੜ੍ਹ ਹੈਗਾ, ਪਰ ਉਹਨਾਂ ਨੂੰ ਡੈਂਟ ਵੀ ਪਿਆ ਹੈ। ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਵਧਿਆ ਔਰ ਅੱਗੇ ਵੀ ਵਧੇਗਾ। ਹੁਣ ਸਤਾਈ ਦੀ ਤਿਆਰੀ ਹੋ ਰਹੀ ਹੈ ਪਾਰਟੀ ਦੀ ਤੇ ਮੈਨੂੰ ਲੱਗਦਾ ਹੈ ਸਤਾਈ ਦੇ ਵਿੱਚ ਆਪਾਂ ਬਹੁਤ ਚੰਗਾ ਪ੍ਰਦਰਸ਼ਨ ਕਰਾਂਗੇ।
ਵੋਟ ਸ਼ੇਅਰ ਦਾ ਅਸਰ ਹੈ ਜਿਮਨੀ ਚੋਣਾਂ 'ਚ ਦੇਖਣ ਨੂੰ ਮਿਲੇਗਾ?
ਸੋ ਕਿੱਥੇ ਕ- ਕਿਹੜੇ ਮੁੱਦੇ ਪੈਂਡਿੰਗ ਰਹਿ ਗਏ ਸੀ ਜਿਨ੍ਹਾਂ ਕਰਕੇ ਵੋਟ ਸ਼ੇਅਰ ਵਧਿਆ ਤਾਂ ਹੈ ਪਰ ਸੀਟ ਨਹੀਂ ਲੈ ਕੇ ਗਏ? ਸੋ ਹੁਣ ਜਿਹੜੇ ਉਹਨਾਂ ਮੁੱਦਿਆਂ ਨੂੰ ਅੱਗੇ ਲੈ ਕੇ ਜਾਓ।
ਨਹੀਂ, ਦੇਖੋ, ਮਾਹੌਲ ਬਣਾਉਣ ਦੀ ਗੱਲ ਹੈ ਕਿ ਹਾਲੇ ਤਾਂ ਦੋ ਸਾਲ ਹੀ ਹੋਏ ਹੈ ਭਾਰਤੀ ਜਨਤਾ ਪਾਰਟੀ ਨੂੰ ਅ, ਪੰਜਾਬ ਦੇ ਸਮੁੱਚੇ ਪੰਜਾਬ ਦੇ ਵਿੱਚ ਆਪਣੇ ਆਪ ਅ, ਜਬ ਤੋਂ ਆਪਾਂ ਸ਼ੁਰੂ ਕੀਤਾ ਆਪਣੇ ਆਪ ਅ, ਆਪਣੇ ਦਮ ਤੇ, ਆਪਣੇ ਸਟਰੈਂਥ ਤੇ ਲੜਨ ਦਾ, ਤੇ ਇਹਦਾ ਟਾਈਮ ਲੱਗਦਾ ਹੈ। ਤੇ ਹੁਣ ਅ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ, ਪੰਚਾਇਤਾਂ ਦੀ ਚੋਣ ਆਣੀ ਹੈ, ਉਹਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਧੜੇ ਵੀ ਬਣਨੇ ਹੈ, ਉਹਦੇ ਨਾਲ ਤਾਕਤ ਵੀ ਮਿਲਣੀ ਹੈ ਤੇ ਇਸ ਕਰਕੇ ਅ, ਕੰਮ ਜਾਰੀ ਹੈ ਔਰ ਸਤਾਈ ਦੇ ਵਿੱਚ
ਤੁਸੀਂ ਕਹਿ ਰਹੇ ਹੋ ਧੜੇ ਬਣਨਗੇ, ਧੜੇ ਕਿਸਾਨਾਂ 'ਚ ਵੀ ਬਣਨਗੇ, ਇਹਦਾ ਮਤਲਬ ਕੁਝ ਕਿਸਾਨ ਹੈਗੇ ਜਿਹੜੇ ਬੀਜੇਪੀ ਦੇ ਨਾਲ ਵੀ ਹੈਗੇ ਆ?
ਮੈਂ ਕਿਹਾ ਕਿ ਪਾਰਟੀ ਆਮ ਕਿਸਾਨ ਜੋ ਹੈਗਾ, ਜੋ ਗਰੀਬ ਕਿਸਾਨ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਉਹ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਲ ਹੈ। ਇਹ ਥੋੜੇ ਬਹੁਤ ਜਥੇਬੰਦੀਆਂ ਹਨ ਜੋ ਮਾਹੌਲ ਖਰਾਬ ਕਰ ਰਹੇ, ਹੋਰ ਕੁਝ ਨਹੀਂ ਹੈ। ਤਾਂ ਆਪ ਲੋਕ ਜ਼ਿਆਦਾ ਹੀ ਇਹ ਜਥੇਬੰਦੀਆਂ ਨੂੰ ਕਿਸਾਨ ਕਿਸਾਨ ਕਹੀ ਜਾ ਰਹੇ ਹੋ, ਕਿਸਾਨ ਨਹੀਂ ਹੈ, ਇਹ ਜਥੇਬੰਦੀਆਂ ਹਨ ਜਿਨ੍ਹਾਂ ਨੇ।
ਜਥੇਬੰਦੀਆਂ ਹੈਗੀਆਂ ਜਿਹੜੇ ਕਾਰਨ ਨੇ ਹਾਰ ਦਾ ਦਾ ਬੀਜੇਪੀ ਦੀ?
ਨਹੀਂ, ਜ- ਜਥੇਬੰਦੀ ਮੈਂ ਨਹੀਂ ਕਹਿ ਰਿਹਾ, ਮੈਂ ਮਾਹੌਲ ਦੀ ਗੱਲ ਕਰ ਰਿਹਾ, ਮੈਂ ਮਾਹੌਲ ਦੀ ਗੱਲ ਕਰ ਰਿਹਾ। ਬਹੁਤ ਸਾਰੀ ਚੀਜ਼ਾਂ, ਅੱਜ ਮੀਟਿੰਗ ਬੁਲਾਈ ਹੈ ਰੂਪਾਣੀ ਸਾਹਿਬ ਨੇ, ਜਾਖੜ ਸਾਹਿਬ ਨੇ, ਤੇ ਉਹਦੇ ਉੱਤੇ ਅ, ਚਰਚਾ ਹੋਣੀ ਹੈ। ਪਰ ਮੈਨੂੰ ਜੋ ਲੱਗ ਰਿਹਾ ਮਾਹੌਲ ਅੱਛਾ ਹੈ, ਭਾਰਤੀ ਜਨਤਾ ਪਾਰਟੀ ਅੱਗੇ ਵਧ ਰਹੀ ਹੈ ਔਰ ਬਹੁਤ ਤਰੀਕੇ ਨਾਲ ਕੰਮ ਕਰ ਰਹੀ ਹੈ।
ਤੁਹਾਨੂੰ ਲੱਗਦਾ ਵੀ ਜਿਵੇਂ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਸਾਡੇ ਕਰਕੇ ਬੀਜੇਪੀ ਨੂੰ ਵੱਡੀ ਹਾਰ ਦੇਖਣੀ ਪਈ ਹੈ। ਕਈ ਵੱਡੇ ਬੀਜੇਪੀ ਦੇ ਚਿਹਰੇ ਵੀ ਨੇ ਜਿਨ੍ਹਾਂ ਨੇ ਮੰਨਿਆ ਵੀ ਹਾਂ, ਉਹਦੇ ਕਰਕੇ ਹੀ ਹਾਰ ਦੇਖਣੀ ਪਈ। ਤੁਸੀਂ ਕਿਵੇਂ ਦੇਖਦੇ?
ਬਿਲਕੁਲ ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਉਹਨਾਂ ਨੇ ਸਿਰਫ ਮਾਹੌਲ ਖਰਾਬ ਕੀਤਾ, ਉਹਨਾਂ ਦੇ ਕਰਕੇ ਕਿਸੇ ਦੀ ਹਾਰ ਜਿੱਤ ਨਹੀਂ ਹੋਈ। ਜੇ ਉਹਨਾਂ ਦੇ ਕੋਲ ਇੰਨੀ ਤਾਕਤ ਹੁੰਦੀ ਤਾਂ ਉਹ ਇਲੈਕਸ਼ਨ ਕਿਉਂ ਨਹੀਂ ਲੜ ਦਿੰਦੇ ਆਪ? ਇਹ ਤਾਂ ਸਿਰਫ ਮਾਹੌਲ ਖਰਾਬ ਕਰਨ ਦੀ ਗੱਲ ਹੈ। ਭਗਵੰਤ ਮਾਨ ਸਾਹਿਬ ਨਾਲ ਮਿਲੀ ਜੁਲੀ ਸਾਜ਼ਿਸ਼ ਚੱਲ ਰਹੀ ਹੈ ਤੇ ਇਹਦੇ ਵਿੱਚ ਹੋਰ ਕੋਈ ਗੱਲ ਨਹੀਂ ਹੈ।
ਜਿਮਨੀ ਚੋਣਾਂ 'ਚ ਵੋਟ ਸ਼ੇਅਰ ਕਿੰਨਾ ਕੁ ਪਲੱਸ
ਸੋ ਉਹਨਾਂ ਨੂੰ ਵੀ ਸੀਟਾਂ ਤਿੰਨ ਹੀ ਮਿਲੀਆਂ ਤੇਰਾਂ ਤੋਂ,
ਹਾਂ,
ਕੰਮ ਕਰੇਗਾ? ਵੋਟ ਸ਼ੇਅਰ ਹੈ ਜਿਹੜਾ ਜਿਮਨੀ ਚੋਣਾਂ 'ਚ ਕਿੰਨਾ ਕੁ ਪਲੱਸ ਕੰਮ ਕਰੇਗਾ?
ਹੁਣ ਦੇਖਦੇ ਹਾਂ ਜਿਮਨੀ ਚੋਣਾਂ ਦੇ ਇਹਨਾਂ ਨੇ ਹੁਣ ਡਿਸਾਈਡ ਕਰਨਾ ਕੀ ਹੋਣਾ ਹੈ ਤੇ ਦੇਖਦੇ ਹਾਂ ਹਾਲੇ ਕੀ ਹੋਗਾ।
ਸੀਟਾਂ ਤੇ ਉਹਨਾਂ ਨੂੰ ਵੀ ਤੇਰਾਂ ਚੋਂ ਤਿੰਨ ਹੀ ਮਿਲੀਆਂ।
ਹਾਂ, ਕਹਿੰਦੇ ਤਾਂ ਤੇਰਾਂ ਦੇ ਤੇਰਾਂ ਤੇ ਸੀਗੇ। Thank you.
So Arvind Khanna ਜਿਹੜੇ ਨੇ ਉਹ ਵੀ ਪਹੁੰਚੇ, ਖਾਸ ਤੌਰ ਦੇ ਉੱਪਰ ਮੁੱਦੇ ਰੱਖੇ ਜਾਣੇ ਨੇ ਜਿਹੜੇ ਇਲੈਕਸ਼ਨਸ ਨੂੰ ਲੈ ਕੇ। ਸੋ ਉਹਨਾਂ ਮੁੱਦਿਆਂ ਦੇ ਵਿੱਚ ਕਿਹੜੇ ਖਾਸ ਗੱਲਾਂ ਨਿਕਲ ਕੇ ਆਉਂਦੀਆਂ, ਕਿਉਂਕਿ ਅੱਜ ਇਲੈਕਸ਼ਨਸ ਨੂੰ ਲੈ ਕੇ ਵੀ ਜਿਹੜਾ ਫੈਸਲਾ ਹੋਏਗਾ ਕਿ ਜਲੰਧਰ ਜਿਮਨੀ ਚੋਣ ਦੇ ਵਿੱਚ ਕਿਹੜੇ ਉਮੀਦਵਾਰ ਲਾਣਾ। ਇਸੇ ਤਰੀਕੇ ਦੇ ਨਾਲ ਬਾਕੀ ਜਿਹੜੀਆਂ ਕਾਰਨ ਨੇ ਜਿਹੜੇ ਬਾਕੀ ਇਹਨਾਂ ਵਿੱਚ ਮੀਟਿੰਗਸ ਦੇ ਦੌਰ ਰੱਖੇ ਗਏ ਨੇ। ਸੋ ਪੂਰੇ ਦੌਰ ਤੋਂ ਬਾਅਦ ਅੱਜ ਪ੍ਰੈਸ ਵਾਰਤਾ ਵੀ ਕੀਤੀ ਜਾਵੇਗੀ, ਖਾਸ ਜਾਣਕਾਰੀ ਜਿਹੜੀ ਉਹ ਪ੍ਰਧਾਨ ਸੁਨੀਲ ਜਾਖੜ ਵੱਲੋਂ ਦਿੱਤੀ ਜਾਣੀ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।